Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live। ਅੱਜ ਦਾ ਗੁਰਬਾਣੀ katha vichar ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ ਗੁਰਬਾਣੀ katha vichar ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਨਾ ਇੱਕ ਨਗਰ ਸੀ, ਉੱਥੇ ਇੱਕ ਸ਼ਾਹੂਕਾਰ ਦੀ ਹੱਟ ਸੀ। ਉਸ ਦੇ ਸਾਹਮਣੇ ਇੱਕ ਧਾਰਮਿਕ ਸਥਾਨ ਸੀ। ਉੱਥੇ ਰੋਜ਼ ਕੀਰਤਨ ਹੋਇਆ ਕਰਦਾ ਸੀ, ਕਥਾ ਹੋਇਆ ਕਰਦੀ ਸੀ। ਰੋਜ਼ ਸੰਤ ਆਉਂਦੇ ਅਤੇ ਗੁਰਬਾਣੀ ਦਾ ਉਚਾਰਨ ਕਰਦੇ ਅਤੇ ਕਥਾ ਦੇ ਬਚਨਾਂ ਦੇ ਨਾਲ ਲੋਕਾਂ ਨੂੰ ਨਿਹਾਲ ਕਰਦੇ। ਪਰ ਉਹ ਜਿਹੜਾ ਸੇਠ ਸੀ ਉਹ ਪੱਕਾ ਨਾਸਤਕ ਸੀ। ਨਾ ਤਾਂ ਉਹ ਉੱਥੇ ਜਾਂਦਾ, ਨਾ ਗੁਰਬਾਣੀ ਸੁਣਦਾ ਤੇ ਨਾ ਹੀ ਕਥਾ ਦੇ ਬਚਨ ਸੁਣਿਆ ਕਰਦਾ। ਅੱਗੋਂ ਮਾੜਾ ਹੀ ਬੋਲਦਾ, ਕਹਿਣਾ ਰੋਜ਼ ਕੋਈ ਨਾ ਕੋਈ ਇੱਥੇ ਆ ਜਾਂਦਾ, ਪਿੱਛੇ ਲੋਕੀ ਉਵੇਂ ਭੇਡ ਚਾਲ ਲਾ ਕੇ ਤੇ ਤੁਰੀ ਜਾਂਦੇ ਨੇ, ਇੰਨੀ ਧੂੜ ਉਡਾਉਂਦੇ ਨੇ ਨਾ, ਤੇ ਇਹ ਧੂੜ ਮੇਰੇ ਹੱਟ ਤੇ ਆ ਕੇ ਰੋਜ਼ ਪੈਂਦੀ ਏ, ਨਾਲੇ ਮੇਰੇ ਸਾਰੇ ਹੱਟੀ ਦਾ ਸਮਾਨ ਤੇ ਧੂੜ ਪੈ ਕੇ ਤੇ ਉੱਤੇ ਗੋਡੇ ਗੋਡੇ ਜੰਮ ਜਾਂਦੀ ਏ। ਉਹਦੀ ਸੋਚ ਤੇ ਨਾ ਸਾਰੇ ਜਣੇ ਹੈਰਾਨ ਹੁੰਦੇ ਨੇ ਕਿ ਇਹ ਕਿਹੋ ਜਿਹਾ ਬੰਦਾ, ਚੰਗਾ ਨਹੀਂ ਬੋਲ ਸਕਦਾ ਤੇ ਕੁੜਕੁੜ ਤੇ ਨਾ ਕਰੇ, ਹਰ ਸਮੇਂ ਮਾੜਾ ਹੀ ਬੋਲਦਾ ਰਹਿੰਦਾ। ਸਭ ਉਸ ਨੂੰ ਸਮਝਾਉਂਦੇ ਆ, ਪਰ ਜਦ ਅਕਲ ਤੇ ਪਰਦਾ ਹੋਵੇ ਫਿਰ ਕੀ ਹੋ ਸਕਦਾ, ਉਹ ਵਾਹਿਗੁਰੂ ਹੀ ਹਟਾ ਸਕਦੇ ਨੇ। ਕੁਝ ਸਮਾਂ ਲੰਘਦਾ ਤੇ ਉਹ ਅਕਾਲ ਚਲਾਣੇ ਕਰ ਜਾਂਦਾ। ਜਮ ਆਉਂਦੇ ਨੇ ਤੇ ਆਪਣੀ ਜਮ ਨਗਰੀ ਦੇ ਵਿੱਚ ਉਹਨੂੰ ਕੁੱਟ-ਕੁੱਟ ਕੇ ਲੈ ਜਾਂਦੇ ਨੇ। ਕੋਈ ਇੱਧਰੋਂ ਧਰੀਕਦਾ, ਕੋਈ ਉੱਧਰੋਂ ਧਰੀਕਦਾ, ਕੋਈ ਇੱਧਰੋਂ ਮਾਰਦਾ ਤੇ ਕੋਈ ਉੱਧਰੋਂ ਮਾਰਦਾ। ਉਹਨੂੰ ਧਰਮਰਾਜ ਦੇ ਅੱਗੇ ਜਾ ਕੇ ਤੇ ਵਗਾ ਦਿੰਦੇ ਨੇ। ਧਰਮਰਾਜ ਕਹਿੰਦਾ, ਇਹਨੇ ਤਾਂ ਇੰਨੀ ਨਿੰਦਾ ਕੀਤੀ ਹੈ ਨਾ ਸੰਤਾਂ ਦੀ, ਇਹਨੇ ਤੇ ਪਾਪਾਂ ਦੀ ਹੱਦ ਹੀ ਮੁਕਾ ਦਿੱਤੀ। ਇਹਨੇ ਨਾ ਇੰਨੀ ਗਠੜੀ ਪਾਪਾਂ ਦੀ ਭਰ ਲਈ ਏ ਵੀ ਜੋ ਨਿੰਦਿਆ ਕਰਦਾ ਉਹ ਸਭ ਤੋਂ ਵੱਡਾ ਪਾਪ ਏ, ਤੇ ਇਹਨੇ ਸਾਰੀ ਉਮਰ ਖੱਟੀ ਹੋਈ ਨਿੰਦਿਆ, ਇਹਦੇ ਪਾਪਾਂ ਦੇ ਪਾਪ ਕੀਤੇ ਹੋਏ ਨੇ, ਇਹਨੂੰ ਚੁੱਕੋ ਤੇ ਨਰਕਾਂ ਦੇ ਵਿੱਚ ਸਿੱਟ ਦਿਓ। ਕਹਿੰਦੇ ਜਿਵੇਂ ਹੀ ਉਹਨੂੰ ਚੁੱਕ ਕੇ ਤੇ ਨਰਕਾਂ ਦੇ ਵਿੱਚ ਵਗਾਇਆ ਤੇ ਨਰਕਾਂ ਦੇ ਵਿੱਚ ਪਹਿਲਾਂ ਤਰਾਸ ਤਰਾਸ ਹੋਣ ਦੀ ਸੀ, ਰੋਣ ਕੁਰਲਾਣ ਤੇ ਚੀਕਾਂ ਦੀ ਆਵਾਜ਼ ਆਉਂਦੀ ਸੀ। ਕਹਿੰਦੇ ਨਰਕਾਂ ਦੇ ਵਿੱਚ ਜਮਾਂ ਸ਼ਾਂਤੀ ਹੋ ਗਈ। ਉਹ ਜਮ ਜਦੋਂ ਉਹਨੂੰ ਵਿੱਚ ਸੁੱਟ ਕੇ ਵਾਪਸ ਮੁੜਨ ਲੱਗੇ ਤਾਂ ਸ਼ਾਂਤੀ ਜੀ ਦੇਖ ਕੇ ਹੈਰਾਨ ਹੋ ਗਏ। ਕਹਿਣ ਲੱਗੇ, ਪਹਿਲਾਂ ਇਹ ਤੜਫਦੇ ਪਏ ਸੀ, ਚੀਕਾਂ ਮਾਰਦੇ ਪਏ ਸੀ, ਹੁਣ ਸਭ ਦੀ ਪੀੜ ਇੱਕਦਮ ਕਿਵੇਂ ਠੀਕ ਹੋ ਗਈ? ਇੰਨੀ ਸ਼ਾਂਤੀ ਇਸ ਜਗ੍ਹਾ, ਇਹ ਕਿਵੇਂ ਹੋ ਸਕਦਾ? ਉਹ ਭੱਜ ਕੇ ਤੇ ਯਮਰਾਜ ਦੇ ਜਾਂ ਕਹਿ ਲਓ ਧਰਮਰਾਜ ਦੇ ਕੋਲ ਆਉਂਦੇ ਨੇ। ਉਹਦੇ ਕੋਲ ਆਏ, ਕਿਹਾ ਰਾਜਾ ਵੀ ਇਹ ਦੇਖ ਕੀ ਹੋਇਆ, ਪਹਿਲਾਂ ਲੋਕੀ ਤੜਫਦੇ ਪਏ ਸੀ, ਇੱਕ ਦੂਜੇ ਚੀਕਾਂ ਮਾਰਦੇ ਪਏ ਸੀ, ਉਹਨਾਂ ਨੂੰ ਦਰਦ ਹੋਣ ਦਿਆ ਸੀ, ਤੇ ਹੁਣ ਕੀ ਹੋਇਆ?
ਉਹਨੇ ਕਿਹਾ, ਲੱਗਦਾ ਹੈ ਮੇਰੇ ਤੋਂ ਕੋਈ ਗਲਤੀ ਹੋ ਗਈ, ਉਹ ਸੇਠ ਨੂੰ ਨਾ ਵਾਪਸ ਲੈ ਕੇ ਆਓ। ਉਹ ਦੁਬਾਰਾ ਉਸ ਨੂੰ ਉੱਥੋਂ ਕੱਢ ਕੇ ਤੇ ਲੈ ਕੇ ਆਏ। ਧਰਮਰਾਜ ਨੇ ਕਿਹਾ, ਇਸ ਸੇਠ ਦਾ ਨਾ ਲੇਖਾ ਜੋਖਾ ਸਾਰਾ ਕੁਝ ਮੇਰੇ ਕੋਲ ਦੁਬਾਰਾ ਲੈ ਕੇ ਆਓ। ਧਰਮਰਾਜ ਦੇਖਦਾ ਹੈ ਕਿ ਉਸਨੇ ਸੱਚੀ ਕਦੇ ਕੋਈ ਚੰਗਾ ਕੰਮ ਨਹੀਂ ਕੀਤਾ, ਪਰ ਜਦੋਂ ਸੰਤ ਉਸ ਰਸਤੇ ਤੋਂ ਲੰਘਦੇ ਸੀ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਇਹਦੇ ਮੱਥੇ ਤੇ ਲੱਗੀ, ਜਿਸ ਨੇ ਇਸ ਦਾ ਸਾਰਾ ਲੇਖਾ ਜੋਖਾ ਹੀ ਬਦਲ ਦਿੱਤਾ। ਜਿਸ ਨੂੰ ਧੂੜ ਕਹਿ ਕੇ ਮੰਦਾ ਬੋਲਦਾ ਹੁੰਦਾ ਸੀ, ਮਾੜਾ ਬੋਲਦਾ ਹੁੰਦਾ ਸੀ, ਉਸਨੇ ਇਹਦੇ ਲੋਕ ਤੇ ਪਰਲੋਕ ਦੋਵੇਂ ਥਾਂ ਤੇ ਮਦਦ ਕੀਤੀ। ਜੇ ਅਸੀਂ ਸੰਤਾਂ ਦੀ ਚਰਨਾਂ ਦੀ ਧੂੜ ਵੀ ਲੈਂਦੇ ਹਾਂ ਤੇ ਨਾਲ ਆਪਾਂ ਨੂੰ ਗੁਰੂ ਦੇ ਸ਼ਬਦ ਨੂੰ ਵੀ ਮਨ 'ਚ ਵਸਾਉਣਾ ਪੈਣਾ। ਇਹ ਨਹੀਂ ਕਿ ਮੱਥੇ ਰੋਜ਼ ਟੇਕੀ ਜਾਓ ਪਰ ਗੁਰੂ ਦੇ ਸ਼ਬਦ ਨੂੰ ਮਨ 'ਚ ਨਾ ਵਸਾਓ। ਫਿਰ ਆਪਾਂ ਨੂੰ ਗੁਰਬਾਣੀ ਨੂੰ ਵੀ ਜਪਣਾ ਪੈਣਾ, ਉਸ ਦੇ ਨਾਲ ਜੀਵਨ ਜਾਚ ਨੂੰ ਉੱਚਾ ਕਰਨਾ ਪੈਣਾ ਤੇ ਗੁਰਬਾਣੀ ਪੜ੍ਹਾਂਗੇ ਤੇ ਤਾਂ ਹੀ ਇਹ ਨਿੰਦਿਆ ਚੁਗਲੀ ਚੱਪੇ ਤੋਂ ਦੂਰ ਹੋਵਾਂਗੇ। ਜੇਕਰ ਕੋਈ ਮਹੀਨੇ ਮਸੇ ਗੁਰੂ ਘਰ ਜਾਂਦਾ ਪਰ ਉਹਨਾਂ ਦੀ ਸਿੱਖਿਆ ਮੰਨਦਾ, ਕਦੀ ਚੁਗਲੀ ਚੱਪਾ ਨਹੀਂ ਕਰਦਾ, ਕਦੀ ਆਪਣਾ ਝੂਠ ਨਹੀਂ ਬੋਲਦਾ, ਉਹਨਾਂ ਦੀ ਚਰਨਾਂ ਦੀ ਧੂੜ ਹੀ ਲੈ ਰਿਹਾ। ਇਸ ਲਈ ਜੇ ਕਿਸੇ ਲਈ ਚੰਗਾ ਨਹੀਂ ਬੋਲ ਸਕਦੇ ਤੇ ਮਾੜਾ ਵੀ ਨਾ ਬੋਲੋ। ਗੁਰਬਾਣੀ ਦਾ ਜਾਪ ਕਰੋ ਅਤੇ ਗੁਰੂ ਦੀ ਸਿੱਖਿਆ ਤੇ ਚਲੋ। ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਝੁਕਾਓ, ਉਹ ਆਪ ਹਰ ਥਾਂ ਸਹਾਈ ਹੋਣਗੇ। ਇਸ ਲਈ ਗੁਰਬਾਣੀ ਪੜ੍ਹੋ, ਗੁਰਬਾਣੀ ਹੀ ਤੁਹਾਨੂੰ ਜੀਵਨ ਜਾਚ ਉੱਚਾ ਕਰਵਾਏਗੀ ਤੇ ਨਿੰਦਿਆ ਵਰਗੀ ਬਿਮਾਰੀ ਤੋਂ ਦੂਰ ਹੋ ਜਾਓ। ਕਹਿੰਦੇ ਅੰਗਰੇਜ਼ਾਂ ਦਾ ਭਾਰਤ ਉੱਤੇ ਰਾਜ ਸੀ ਅਤੇ ਪੰਜਾਬ ਵੀ ਭਾਰਤ ਦਾ ਹਿੱਸਾ ਸੀ ਤੇ ਇੱਕ ਸਿੱਖ ਉਸ ਸਮੇਂ ਸਿੱਖ ਰੈਜੀਮੈਂਟ ਵਿੱਚ ਕੰਮ ਕਰਦੇ ਸੀ। ਉਹ ਉੱਚੀ ਪਦਵੀ ਤੇ ਕੰਮ ਕਰਦੇ, ਉਹ ਗੁਰੂ ਘਰ ਵੀ ਬਹੁਤ ਸੇਵਾ ਕਰਿਆ ਕਰਦੇ ਸੀ। ਕਹਿੰਦੇ ਆਪਣੀ ਨੌਕਰੀ ਤੋਂ ਵਾਪਸ ਜਦੋਂ ਘਰ ਪਰਤੇ ਨਾ ਤੇ ਆਪਣੇ ਪੁਰਖਾਂ ਦੇ ਬਣਾਏ ਘਰ ਵਿੱਚ ਰਹਿਣ ਲੱਗੇ। ਉੱਥੇ ਹੀ ਰੁੱਖ ਫੁੱਲ ਬੂਟੇ ਲਾ ਤੇ ਉਹਨਾਂ ਦੀ ਸਾਂਭ ਸੰਭਾਲ ਕਰਨ ਲੱਗੇ। ਉਹਨਾਂ ਨਾਲ ਗੱਲਾਂ ਕਰਦੇ, ਕੁਦਰਤ ਨਾਲ ਪਿਆਰ ਕਰਦੇ ਸੀ। ਰੁੱਖਾਂ ਦੀਆਂ ਟਾਹਣੀਆਂ ਇਕੱਠੀਆਂ ਕਰ ਤੇ ਹਰਮੰਦਰ ਸਾਹਿਬ ਭੇਜਿਆ ਕਰਦੇ ਸੀ। ਕਹਿੰਦੇ ਕਿ ਮੈਂ ਨਾ ਸੇਵਾ ਤਾਂ ਮਨ ਲਾ ਕਰਦਾ ਸੀ, ਪਰ ਮੇਰਾ ਪਰਿਵਾਰ ਵੱਡਾ ਸੀ ਤਾਂ ਆਪਣੇ ਪਰਿਵਾਰ ਬਾਰੇ ਵੀ ਸੋਚਿਆ ਕਰਦਾ ਸੀ। ਕਹਿੰਦੇ ਮੈਂ ਨਾ ਆਸੋਂ ਪਾਸੋਂ ਵੀ ਲੋਕਾਂ ਦੀਆਂ ਲੱਕੜਾਂ ਵੀ ਚੁੱਕ ਲਿਆਇਆ ਕਰਦਾ ਸੀ। ਮੈਨੂੰ ਇਹ ਕੰਮ ਲੱਗਦਾ ਤਾਂ ਗਲਤ ਸੀ, ਪਰ ਪਰਿਵਾਰ ਵੀ ਪਾਲਣਾ ਸੀ। ਉਸ ਸਮੇਂ ਬਾਲਣ ਦੀ ਬੜੀ ਦਿੱਕਤ ਆਉਂਦੀ ਸੀ, ਗੁਰੂ ਘਰ ਸੇਵਾ ਵੀ ਕਰਨੀ ਸੀ। ਕਹਿੰਦੇ ਪਰ ਮੇਰੇ ਨਾਲ ਨਾਲ ਰੋਜ਼ ਇੰਜ ਹੁੰਦਾ, ਮੈਂ ਗੁਰੂ ਘਰ ਵਾਸਤੇ ਆਪ ਚੋਂ ਇੱਕ ਪਾਸੇ ਲੱਕੜਾਂ ਰੱਖਦਾ, ਉਹਨੂੰ ਕੋਈ ਨਾ ਛੇੜਦਾ ਤੇ ਜੋ ਘਰ ਵਾਸਤੇ ਰੱਖਦਾ ਉਹਨੂੰ ਰੋਜ਼ ਕੋਈ ਨਾ ਕੋਈ ਚੋਰੀ ਕਰਕੇ ਤੇ ਲੈ ਜਾਂਦਾ। ਕਹਿੰਦਾ ਮੈਂ ਬੜੇ ਵਾਰੀ ਵੱਖ-ਵੱਖ ਕਰਕੇ ਵੇਖਿਆ, ਪਰ ਰੋਜ਼ ਉਹ ਬਾਲਣ ਚੋਰੀ ਹੋ ਜਾਇਆ ਕਰਦਾ। ਕਹਿੰਦੇ ਮੈਂ ਬੜਾ ਹੈਰਾਨ ਹੋਣਾ ਕਿ ਇਹ ਹੋ ਕੀ ਰਿਹਾ। ਕਹਿੰਦੇ ਜੋ ਮੈਂ ਗੁਰੂ ਘਰ ਲਈ ਬਾਲਣ ਇਕੱਠਾ ਕਰਦਾ ਸੀ ਨਾ, ਮੈਂ ਉਹ ਪ੍ਰਤੱਖ ਵੇਖਣ ਲਈ ਕੀ ਕੀਤਾ ਵੀ ਪਿੰਡ ਦੇ ਵਿੱਚ ਨਾ ਚਰਸਤਾ ਜਾਂਦਾ ਸੀ, ਮੈਂ ਉੱਥੇ ਲੱਕੜਾਂ ਦਾ ਵੱਡਾ ਸਾਰਾ ਇੱਕ ਗੰਢ ਮਾਰ ਕੇ ਤੇ ਉੱਥੇ ਉਹ ਬਾਲਣ ਰੱਖ ਆਇਆ। ਕਹਿੰਦੇ ਕਿੰਨੇ ਦਿਨ ਉਹ ਬਾਲਣ ਉੱਥੇ ਹੀ ਪਿਆ ਰਿਹਾ, ਪਰ ਕਿਸੇ ਨੇ ਵਿੱਚੋਂ ਇੱਕ ਲੱਕੜ ਤੱਕ ਨਹੀਂ ਸੀ ਛੇੜੀ। ਅੱਜ ਇੰਨੇ ਦਿਨ ਹੋ ਗਏ ਉੱਥੇ ਲੱਕੜ ਇੱਕ ਇੱਧਰ ਤੋਂ ਉੱਧਰ ਵੀ ਨਹੀਂ ਸੀ ਹੋਈ ਤੇ ਇੱਕ ਬਹੁਤ ਗਰਮੀ ਸੀ। ਮੈਂ ਲੱਕੜਾਂ ਕੱਟਣ ਲਈ ਰੁੱਖ ਤੇ ਚੜ੍ਹਿਆ। ਜਿਸ ਪਾਸੇ ਬੈਠਾ ਸੀ, ਕਹਿੰਦੇ ਉਹ ਬੜਾ ਵੱਡਾ ਪਾਸਾ ਸੀ। ਮੈਂ ਹੌਲੀ ਹੌਲੀ ਕੱਟਣਾ ਸ਼ੁਰੂ ਕੀਤਾ।
ਤਾਂ ਅਚਾਨਕ ਨਾ ਮੈਂ ਹੌਲੀ ਹੌਲੀ ਕੱਟਦਾ, ਉਹ ਤੇਰੀ ਟਾਹਣੀ ਸੀ, ਉਹ ਘੁੰਮ ਕੇ ਮੇਰੇ ਵੱਲ ਨੂੰ ਹੀ ਆ ਗਈ, ਜਿਸ ਦਾ ਭਾਰ ਮੇਰੇ ਤੋਂ ਸਹਿਆ ਨਾ ਗਿਆ ਤੇ ਕਹਿੰਦੇ ਮੈਂ ਥੱਲੇ ਡਿੱਗ ਗਿਆ। ਪਰ ਮੈਨੂੰ ਨਾ ਕਿਤੇ ਵੀ ਸੱਟ ਨਾ ਲੱਗੀ, ਮੈਂ ਬਹੁਤ ਉੱਪਰੋਂ ਡਿੱਗਿਆ ਸੀ। ਫਿਰ ਮੈਂ ਉੱਠ ਕੇ ਖੜਾ ਹੋਇਆ। ਮੈਨੂੰ ਐਵੇਂ ਲੱਗਾ ਜਿਵੇਂ ਹਵਾ ਦੇ ਸਹਾਰੇ ਮੈਂ ਥੱਲੇ ਆਇਆ ਹੋਵਾਂ, ਜਿਵੇਂ ਕਿਸੇ ਨੇ ਹੱਥਾਂ ਨਾਲ ਮੈਨੂੰ ਫੜਿਆ ਹੋਵੇ। ਮੈਨੂੰ ਅੱਜ ਚਾਨਣ ਹੋਇਆ ਕਿ ਮੈਂ ਜੋ ਗੁਰੂ ਨਾਨਕ ਦੇ ਦਰ ਦੀ ਸੇਵਾ ਵਿੱਚ ਲੱਕੜਾਂ ਪਹੁੰਚਾਉਣ ਦਾ ਕੰਮ ਕਰਦਾ ਤਾਂ ਲੋਕਾਂ ਦੀ ਵੀ ਨਾਲ ਲੈ ਆਉਣਾ, ਲੋਕਾਂ ਦਾ ਚੋਰੀ ਕਰਦਾ ਤੇ ਉਸ ਵਿੱਚੋਂ ਘਰ ਲਈ ਵੀ ਰੱਖਦਾ। ਮੈਂ ਤਾਂ ਸੱਚੀ ਗਲਤ ਕੰਮ ਕਰ ਰਿਹਾ ਸੀ। ਇਹ ਸਭ ਮੈਨੂੰ ਉਹ ਸਜ਼ਾ ਮਿਲੀ। ਮੈਂ ਉੱਥੇ ਖੜ੍ਹ ਕੇ ਕਹਿੰਦੇ ਅਰਦਾਸ ਕੀਤੀ, ਵਾਹਿਗੁਰੂ ਮੈਂ ਅੱਜ ਤੋਂ ਬਾਅਦ ਇੱਦਾਂ ਕਦੀ ਨਹੀਂ ਕਰਾਂਗਾ। ਮੈਂ ਸੇਵਾ ਤਾਂ ਲਈ ਪਰ ਗਲਤ ਕੰਮ ਸ਼ੁਰੂ ਕੀਤਾ। ਸਾਨੂੰ ਸੇਵਾ ਨਿਰਸਵਾਰਥ ਹੋ ਕੇ ਕਰਨੀ ਚਾਹੀਦੀ। ਸੇਵਾ ਦਾ ਫਲ ਐਸਾ ਹੈ, ਗੁਰੂ ਆਪ ਆ ਕੇ ਸੇਵਕ ਨੂੰ ਗਲ ਲਾਉਂਦੇ ਨੇ। ਜਿਵੇਂ ਇਸ ਸਿੱਖ ਨੂੰ ਜੀਵਨ ਦਾਨ ਹੀ ਦੇ ਦਿੱਤਾ, ਭਾਵੇਂ ਉਹ ਗਲਤੀਆਂ ਵੀ ਕਰਦਾ ਸੀ। ਤਾਂ ਦੱਸੋ ਸੱਚੇ ਮਨ ਨਾਲ ਕੀਤੀ ਸੇਵਾ ਦਾ ਕਿੰਨਾ ਅਸਰ ਹੋਏਗਾ। ਇਸ ਕਰਕੇ ਨਾ ਤਾਂ ਕਦੀ ਚੋਰੀ ਕਰੋ ਅਤੇ ਨਾ ਹੀ ਕਦੀ ਨਿੰਦਿਆ ਕਰੋ। ਇਹ ਦੋ ਚੀਜ਼ਾਂ ਨੂੰ ਜਿੰਨੀ ਛੇਤੀ ਹੋ ਸਕੇ ਆਪਣੇ ਘਰ ਤੋਂ ਬਾਹਰ ਕੱਢ ਦਿਓ। ਨਿਰਸਵਾਰਥ ਹੋ ਕੇ ਸੇਵਾ ਕਰੋ, ਉਹ ਐਸਾ ਫਲ ਦੇਵੇਗੀ, ਤੁਹਾਡੇ ਮਨ ਦੀ ਜੋ ਵੀ ਇੱਛਾ ਹੈ ਉਹ ਛੇਤੀ ਤੋਂ ਛੇਤੀ ਪੂਰੀ ਹੋ ਜਾਵੇਗੀ। ਦੂਸਰਾ, ਕਦੀ ਵੀ ਕਿਸੇ ਦੀ ਨਿੰਦਿਆ ਨਾ ਕਰੋ। ਜਦੋਂ ਤੁਸੀਂ ਨਿੰਦਿਆ ਨਹੀਂ ਕਰੋਗੇ, ਝੂਠ ਨਹੀਂ ਬੋਲੋਗੇ, ਤਾਂ ਹਮੇਸ਼ਾ ਤੁਹਾਡੀ ਜੀਭ ਉੱਤੇ ਸੱਚ ਰਹੇਗਾ। ਜਦੋਂ ਸੱਚ ਤੁਹਾਡੀ ਜੀਭ ਤੇ ਆ ਗਿਆ, ਫਿਰ ਹਰ ਕੰਮ ਤੁਹਾਡਾ ਸਗਾਰਥ ਹੋਵੇਗਾ। ਕਹਿੰਦੇ ਜੋ ਹਮੇਸ਼ਾ ਸੱਚ ਬੋਲਦਾ ਨਾ, ਪਰਮਾਤਮਾ ਉਹਦੀ ਜੀਭ ਤੇ ਆ ਕੇ ਆਪ ਬੈਠ ਜਾਂਦੇ ਨੇ ਤੇ ਕਹਿੰਦੇ ਫਿਰ ਉਹ ਜੋ ਵੀ ਬੋਲਦਾ ਉਹ ਸੱਚ ਹੋ ਜਾਂਦਾ। ਇਸ ਤਰ੍ਹਾਂ ਤੁਸੀਂ ਜੋ ਵੀ ਪਰਮਾਤਮਾ ਅੱਗੇ ਅਰਦਾਸ ਕਰੋਗੇ, ਉਹ ਅਰਦਾਸ ਤੁਹਾਡੀ ਹਮੇਸ਼ਾ ਪੂਰੀ ਹੋਵੇਗੀ। ਫਿਰ ਆਓ ਆਪਾਂ ਵੀ ਇਸ ਤਰ੍ਹਾਂ ਦੀ ਮਿੱਟੀ ਹਮੇਸ਼ਾ ਆਪਣੇ ਕੋਲ ਰੱਖੀਏ ਤੇ ਉਹ ਧੂੜ ਨੂੰ ਹਮੇਸ਼ਾ ਚਰਨਾਂ ਨਾਲ ਲਾਈਏ ਤੇ ਗੁਰਬਾਣੀ ਪੜ੍ਹ ਕੇ ਜੀਵਨ ਜਾਚ ਉੱਚੀ ਕਰੀਏ।